ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਲੱਗੀ ਹਾਂ ਜੀ ਸਾਢੇ ਤਿੰਨ ਮੀਟਰ ਵਾਲਾ ਸੂਟ ਕਟਿੰਗ ਕਰਨ ਤੇ ਮੈਂ ਸੋਚਿਆ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਵਾਂ, ਕਿਉਂਕਿ ਮੈਨੂੰ ਕਾਫੀ ਟਾਈਮ ਤੋਂ ਕਮੈਂਟ ਆ ਰਹੇ ਸੀਗੇ ਤੁਸੀਂ ਸਾਢੇ ਤਿੰਨ ਮੀਟਰ ਦੇ ਸੂਟ ਕਿੱਦਾਂ ਕਟਿੰਗ ਕਰਦੇ ਆ ਤੇ ਕਿੱਦਾਂ ਉਹਦੀ ਸਲਵਾਰ ਬਣਦੀ ਆ। ਤੇ ਆਜੋ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਪਰ ਮੈਂ ਵੈਸੇ ਇਹਦੀ ਲੱਗੀ ਹਾਂ ਸਟੇਟ ਸਲਵਾਰ ਬਣਾਉਣ ਤੇ ਤੁਹਾਨੂੰ ਮੈਂ ਪੱਲੇ ਵੀ ਇਹਦੇ ਵਿੱਚ ਦੱਸੂੰਗੀ ਵੀ ਪੱਲੇ ਕਿੱਦਾਂ ਨਿਕਲਦੇ ਆ, ਬੈਲਟ ਕਿੱਦਾਂ ਨਿਕਲਦੀ ਹੈ। ਠੀਕ ਹੈ ਜੀ, ਵੀਡੀਓ ਨਾਲ ਬਣੇ ਰਹੋ। ਤੇ ਇਹਦੇ ਇਹਨਾਂ ਦੇ ਹੋਇਆ ਵਾ ਜੀ ਇੱਥੇ ਵਰਕ, ਤੇ ਵਰਕ ਦਾ ਆਪਾਂ ਨੇ ਕਰ ਲੈਣਾ ਅੱਧ। ਇੱਕ ਸਾਈਡ ਤੋਂ ਪਹਿਲਾਂ ਆਪਾਂ ਨੇ ਫਰੰਟ ਪੱਲਾ ਕੱਢ ਲੈਣਾ, ਇਹਨੂੰ ਐਨ ਚੰਗੀ ਤਰ੍ਹਾਂ ਵਿਛਾ ਲੈਣਾ। ਤੇ ਇਹਨਾਂ ਦੀ ਲੈਂਥ ਹੈਗੀ ਹੈ ਜੀ ਚੁਤਾਲੀ ਤੇ ਆਪਾਂ ਰੱਖਾਂਗੇ ਪੰਤਾਲੀ, ਇੱਕ ਇੰਚ ਵੱਧ ਰੱਖਣਾ ਕਿਉਂਕਿ ਨੀਚੇ ਫੋਲਡ ਕਰਨੇ ਵਾਸਤੇ ਆਪਣੇ ਕੋਲ ਹੈਗਾ ਏ। ਠੀਕ ਹੈ, ਤੁਸੀਂ ਇੱਥੋਂ ਲੈ ਕੇ ਇੱਥੇ ਤੱਕ ਨਾਪਣਾ ਸਾਰਾ। ਠੀਕ ਹੈ, ਤੇ ਉਸ ਤੋਂ ਬਾਅਦ ਘੇਰਾ ਹੈਗਾ ਜੀ ਇਹਨਾਂ ਦਾ ਇੱਕੀ ਤੇ ਹਿੱਪ ਹੈਗੀ ਹੈ ਜੀ ਬਾਈ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਤੁਸੀਂ ਹਿੱਪ ਵੀ ਨਾਪਣੀ ਆ, ਹਿੱਪ ਦੇ ਅਕੋਰਡਿੰਗ ਵੀ ਰੱਖ ਸਕਦੇ ਤੁਸੀਂ, ਘੇਰੇ ਦੇ ਅਕੋਰਡਿੰਗ ਵੀ। ਜੇ ਘੇਰਾ ਵੱਧਦਾ ਤਾਂ ਘੇਰੇ ਦੇ ਅਕੋਰਡਿੰਗ ਤੁਸੀਂ ਮਤਲਬ ਪੱਲਿਆਂ ਦੀ ਚੌੜਾਈ ਕਟਿੰਗ ਕਰਨੀ ਆ, ਜੇ ਹਿੱਪ ਵੱਧਦਾ ਤਾਂ ਹਿੱਪ ਦੇ ਹਿਸਾਬ ਨਾਲ ਕਰਨੀ ਆ ਤੁਸੀਂ। ਤੇ ਜਿਵੇਂ ਉਹਨਾਂ ਦੀ ਹੈਗੀ ਹੈ ਜੀ ਹਿੱਪ ਬਾਈ, ਠੀਕ ਹੈ, ਘੇਰਾ ਹੈਗਾ ਇੱਕੀ, ਆਪਾਂ ਬਾਈ ਦੇ ਹਿਸਾਬ ਨਾਲ ਕਟਿੰਗ ਕਰਨਾ। ਇੱਕ ਦੋ ਤਿੰਨ ਚਾਰ ਪੰਜ, ਠੀਕ ਹੈ, ਇਹ ਆ ਗਿਆ ਜੀ ਛੱਬੀ, ਤੇਰਾਂ ਤੇਰਾਂ ਛੱਬੀ। ਠੀਕ ਹੈ, ਸਾਰਾ ਆਪਾਂ ਨੇ ਸਿਰੇ ਤੋਂ ਲੈ ਕੇ ਸਿਰੇ ਤੱਕ ਤੇਰਾਂ ਦੀ ਨਿਸ਼ਾਨੀ ਲਾਉਣੀ ਆ। ਹਲੋ ਜੀ, ਇਹ ਆ ਗਿਆ ਜੀ ਆਪਣਾ ਫਰੰਟ ਪੱਲਾ। ਤੇ ਹੁਣ ਆਪਾਂ ਕੱਢਾਂਗੇ ਬੈਕ ਪੱਲਾ। ਬੈਕ ਪੱਲਾ ਆਪਾਂ ਨੇ ਨਾਲ ਤੋਂ ਹੀ ਕੱਢਣਾ, ਠੀਕ ਹੈ, ਉਧਰੋਂ ਨਹੀਂ ਕੱਢਣਾ, ਨਾਲ ਤੋਂ ਕੱਢਣਾ, ਕਿਉਂਕਿ ਜਿਹੜਾ ਇਹ ਚੌੜੇ ਪਨੇ ਵਾਲਾ ਹੁੰਦਾ, ਇਹ ਡੇਢ ਮੀਟਰ ਪਨੇ ਦਾ ਸੂਟ ਹੈ। ਠੀਕ ਹੈ, ਇਹ ਹੈਗਾ ਜੀ ਕਟਰਾਈ ਦਾ ਸੂਟ। ਇੱਕ ਹੁੰਦਾ ਬੈਲਵਟ ਦਾ, ਬੈਲਵਟ ਦਾ ਹੁੰਦਾ ਦੂਜਾ ਜਿਹੜਾ ਸ਼ਨੀਲ ਦਾ ਹੁੰਦਾ। ਠੀਕ ਹੈ, ਤੇ ਇਹਨੂੰ ਕਹਿੰਦੇ ਆ ਜੀ ਕਟਰਾਈ। ਦੂਜਾ ਪੱਲਾ ਆਪਾਂ ਨੇ ਸੇਮ ਉੱਦਾਂ ਹੀ ਵਿਛਾ ਕੇ, ਠੀਕ ਹੈ, ਨੀਚੇ ਵੀ ਆਪਣਾ ਪੂਰਾ ਹੈ ਤੇ ਸਾਈਡ ਤੋਂ ਵੀ ਆਪਣਾ ਪੂਰਾ ਆ ਗਿਆ। ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਫਰੰਟ ਪੱਲੇ ਨੂੰ। ਠੀਕ ਹੈ, ਸੈੱਟ ਕਰਕੇ ਫਿਰ ਉਵੇਂ ਉਵੇਂ ਇਹਦੀ ਕਟਿੰਗ ਕਰ ਦੇਣੀ। ਅੱਜ ਮੈਂ ਲੱਗੀ ਹੋਈ ਹਾਂ ਜੀ ਬੈਠ ਕੇ ਕਟਿੰਗ ਕਰਨ, ਕਿਉਂਕਿ ਕੰਮ ਬਹੁਤ ਸੀਗਾ, ਮੇਰੀਆਂ ਕਰਦੀਆਂ ਜੀ ਲੱਤਾਂ ਦਰਦ, ਤਾਂ ਕਰਕੇ ਮੈਂ ਕਾਊਂਟਰ ਤੇ ਹੀ ਬੈਠ ਕੇ ਕਟਿੰਗ ਕਰੂੰਗੀ ਅੱਜ।
ਇਹ ਹੋ ਗਈ ਜੀ ਆਪਣੀ ਸ਼ਰਟ ਕਟਿੰਗ, ਠੀਕ ਹੈ। ਇਹਨੂੰ ਆਪਾਂ ਪਹਿਲੇ ਹੀ ਤੈਅ ਲਾ ਕੇ ਰੱਖ ਲਈਏ, ਜਿਵੇਂ ਜਿਵੇਂ ਆਪਾਂ ਨੇ ਇਹਦੀਆਂ ਕਾਟਾਂ ਪਾਉਣੀਆਂ। ਤੇ ਇਹ ਹੈਗਾ ਜੀ ਆਪਣਾ ਇੱਕੀ, ਸਾਢੇ ਇੱਕੀ ਬ੍ਰੈਸਟ, ਠੀਕ ਹੈ। ਸਾਢੇ ਇੱਕੀ ਬ੍ਰੈਸਟ ਦੀਆਂ ਜੇ ਤੁਸੀਂ ਕਾਟਾਂ ਵੀ ਦੇਖਣੀਆਂ ਤਾਂ ਇਹ ਵੀਡੀਓ 'ਚ ਹੀ ਦੇਖ ਲਿਓ, ਮੈਂ ਤੁਹਾਨੂੰ ਇਹ ਵੀਡੀਓ 'ਚ ਹੀ ਸ਼ੇਅਰ ਕਰ ਦੂੰਗੀ। ਇੱਦਾਂ ਨਾ ਆਪਾਂ ਨੇ ਦੋਨੇ ਪੱਲੇ ਵਿਛਾਉਣੇ ਹੁੰਦੇ ਆ, ਠੀਕ ਆ। ਕਾਟਾਂ ਪਾਉਣ ਤੋਂ ਪਹਿਲਾਂ ਬੈਕ ਵਾਲਾ ਨੀਚੇ ਰੱਖਣਾ, ਫਰੰਟ ਵਾਲਾ ਆਪਾਂ ਨੇ ਉੱਪਰ ਰੱਖਣਾ, ਠੀਕ ਹੈ ਜੀ। ਇੱਦਾਂ ਆਪਣਾ ਇਹ ਹੋ ਗਿਆ ਤਿਆਰ ਕੁੜਤਾ। ਤੇ ਉਸ ਤੋਂ ਬਾਅਦ ਆਪਾਂ ਕੱਟਾਂਗੇ ਬਾਹਾਂ। ਪਹਿਲਾਂ ਆਪਾਂ ਕੱਪੜਾ ਦੇਖ ਲਈਏ ਵੀ ਆਪਣੇ ਕੋਲ ਕੱਪੜਾ ਕਿੰਨਾ ਹੈਗਾ, ਕਿੰਨਾ ਨਹੀਂ ਹੈਗਾ। ਤੇ ਆਪਾਂ ਨੇ ਬਣਾਉਣੀ ਆ ਸਟੇਟ ਸਲਵਾਰ। ਮੰਨ ਲਓ ਜੇ ਤੁਸੀਂ ਪੱਲੇ ਵੀ ਕੱਢਣੇ ਆ ਨਾ ਸਲਵਾਰ ਦੇ, ਤਾਂ ਤੁਸੀਂ ਇਹਨੂੰ ਇੱਦਾਂ ਤੈਅ ਮਾਰਨੀ ਆ, ਠੀਕ ਹੈ ਜੀ। ਕੰਨੀ ਵਾਲੀ ਸਾਈਡ ਤੋਂ, ਕੰਨੀ ਵਾਲੀ ਸਾਈਡ ਤੋਂ ਇੱਦਾਂ ਲੰਬੀ ਤੈਅ ਮਾਰ ਲੈਣੀ ਆ, ਠੀਕ ਆ। ਤੁਹਾਨੂੰ ਇਹ ਮੈਂ ਸਮਝਾਉਣ ਲਈ ਦੱਸਣ ਲੱਗੀ ਆ, ਵੈਸੇ ਮੈਂ ਹੋ ਸਕਦਾ ਵੀ ਸਟੇਟ ਸਲਵਾਰ ਇੱਦਾਂ ਹੀ ਕੱਢ ਲਵਾਂ, ਕਿਉਂਕਿ ਮੈਂ ਬਾਜੂ ਦਾ ਕੱਢ ਕੇ ਸਾਈਡ ਤੇ ਤਾਂ ਮੈਂ ਇਹਦੇ ਤੋਂ ਸਟੇਟ ਸਲਵਾਰ ਕੱਢੂੰਗੀ, ਇਹਦੇ ਵਿੱਚੇ ਬਾਹਾਂ ਕੱਢੂੰਗੀ, ਇਹਦੇ ਵਿੱਚੇ ਬੈਲਟ ਕੱਢੂੰਗੀ, ਇਹਦੇ ਵਿੱਚੇ ਆਪਣੇ ਪੱਲੇ, ਸਲਵਾਰ ਦੀਆਂ ਕੁੰਦੀਆਂ, ਠੀਕ ਹੈ। ਤੇ ਮੈਂ ਤੁਹਾਨੂੰ ਦੱਸਣ ਲਈ ਕਰਨ ਲੱਗੀ ਆ, ਵੈਸੇ ਮੈਂ ਬਣਾਉਣੀ ਸਟੇਟ ਸਲਵਾਰ, ਤੁਹਾਨੂੰ ਫੇਰ ਤੋਂ ਦੱਸ ਦਵਾਂ। ਤੇ ਦੇਖੋ ਜੀ, ਆਪਾਂ ਨੇ ਇੱਕ ਐਦਾਂ ਕੱਪੜਾ ਵਿਛਾ ਲਿਆ, ਠੀਕ ਆ। ਕੱਪੜਾ ਵਿਛਾ ਕੇ ਮੈਂ ਇੰਨਾ ਫੋਲਡ ਕਰ ਲਿਆ ਇਹ ਚੀਜ਼। ਇਹ ਮੈਂ ਫੋਲਡ ਤਾਂ ਕਰੀ ਆ ਕਿਉਂਕਿ ਮੈਂ ਉਰੇ ਕੱਢਣ ਲੱਗੀ ਆ ਬਾਹਾਂ, ਠੀਕ ਆ। ਤੇ ਬਾਹਾਂ ਦੀ ਲੈਂਥ ਹੈਗੀ ਆ ਜੀ ਉਹਨਾਂ ਦੀ ਸਾਢੇ ਸੋਲਾਂ, ਸਾਢੇ ਸੋਲਾਂ, ਤੇ ਆਪਾਂ ਕਟਿੰਗ ਕਰੂੰਗੇ ਸਾਢੇ ਅਠਾਰਾਂ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣਾ ਇਹ ਕੱਪੜਾ ਬਚ ਗਿਆ, ਇਹਨੂੰ ਆਪਾਂ ਨੇ ਸਾਈਡ ਤੇ ਕੱਢ ਦੇਣਾ, ਇਹ ਸਾਰਾ ਕਟਿੰਗ ਕਰ ਲੈਣਾ, ਠੀਕ ਹੈ ਜੀ। ਤੇ ਮੈਂ ਤਾਂ ਨਹੀਂ ਕਟਿੰਗ ਕਰ ਰਹੀ, ਮੈਂ ਤੁਹਾਨੂੰ ਸਮਝਾਉਣ ਲਈ ਕਰ ਰਹੀ ਹਾਂ, ਕਿਉਂਕਿ ਇਹਦੇ ਵਿੱਚੋਂ ਮੈਂ ਸਟੇਟ ਸਲਵਾਰ ਕੱਢ ਕੇ ਫਿਰ ਬਾਹਾਂ ਕੱਢਣੀਆਂ। ਤੇ ਹੁਣ ਆਪਾਂ ਲੱਗੇ ਹਾਂ ਜੀ ਅੱਗੇ ਸਲਵਾਰ ਦੇ ਪੱਲੇ ਰੱਖਣ, ਠੀਕ ਹੈ ਜੀ। ਤੇਰਾਂ ਇੰਚ ਦੀ ਚੌੜਾਈ 'ਚ ਸਾਰੀ ਆਪਾਂ ਨੇ ਸਿਰੇ ਤੱਕ ਨਿਸ਼ਾਨੀ ਲਾ ਲੈਣੀ ਤੇਰਾਂ ਤੇ, ਠੀਕ ਆ। ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਦੀ ਸਲਵਾਰ ਹੈਗੀ ਹੈ ਜੀ ਸਾਢੇ ਛੱਤੀ, ਸਾਢੇ ਛੱਤੀ ਦਾ ਆਪਾਂ ਨੇ ਪੰਜ ਇੰਚ ਮਾਈਨਸ ਕਰਕੇ ਇੱਕ ਦੋ ਤਿੰਨ ਚਾਰ ਪੰਜ, ਸਾਢੇ ਬੱਤੀ, ਠੀਕ ਆ, ਆਪਾਂ ਨੇ ਰੱਖਣਾ ਹੈ।
ਸਾਢੇ ਬੱਤੀ, ਠੀਕ ਹੈ ਜੀ। ਇਹ ਹੋ ਗਏ ਸਲਵਾਰ ਦੇ ਪੱਲੇ ਤੇ ਇਹ ਹੋ ਗਈਆਂ ਬਾਹਾਂ। ਇੱਥੋਂ ਨਿਕਲ ਜਾਣੀ ਆਪਣੀ ਬੈਲਟ ਤੇ ਇਹ ਕੱਪੜਾ ਆਪਣਾ ਗਲਿਆਂ ਵਾਸਤੇ ਕੰਮ ਆ ਜਾਣਾ। ਤੇ ਉਸ ਤੋਂ ਅੱਗੇ ਇਹਨੂੰ ਆਪਾਂ ਹੋਲਡ ਕਰਕੇ, ਕਿਉਂਕਿ ਮੇਰਾ ਕਾਊਂਟਰ ਛੋਟਾ ਏ ਤੇ ਮੈਂ ਤੁਹਾਨੂੰ ਲੱਗੀ ਹਾਂ ਹੁਣ ਇਹਦੇ ਵਿੱਚ ਕੁੰਦੀਆਂ ਦੱਸਣ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਣਾ ਇਹ ਕੱਪੜਾ ਬਚ ਗਿਆ, ਠੀਕ ਹੈ ਜੀ। ਤੇ ਆਹ ਦੇਖੋ ਜੀ, ਸਾਢੇ ਬੱਤੀ ਉਰੇ ਆ ਗਿਆ ਆਪਣਾ, ਠੀਕ ਹੈ। ਤੇ ਉਰੇ ਰੱਖਣੀ ਆਪਾਂ ਨੇ ਢਾਈ ਇੰਚ ਦੀ ਚੌੜਾਈ ਮੂਰੀ ਦੀ, ਠੀਕ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਦੇਖਣਾ ਵੀ ਆਪਣਾ ਆਸਣ ਬਚਦਾ ਪਿੱਛੇ ਜਾਂ ਨਹੀਂ, ਤੇ ਆਪਣਾ ਆਸਣ ਵੀ ਪੂਰਾ ਆ ਰਿਹਾ ਹੈ। ਆਹ ਦੇਖੋ ਜੀ ਦਸ, ਠੀਕ ਹੈ, ਦਸ ਆਸਣ ਆਪਣਾ ਉਰੇ ਆ ਗਿਆ। ਤੇ ਦਸ ਆਸਣ ਦੀ ਨਿਸ਼ਾਨੀ ਆਪਾਂ ਨੇ ਇੱਧਰੋਂ ਲਾਉਣੀ ਆ, ਠੀਕ ਹੈ ਜੀ। ਤੇ ਫਿਰ ਇਹਨੂੰ ਆਪਾਂ ਨੇ ਇਦਾਂ ਮਿਲਾ ਲੈਣਾ। ਹਲੋ ਜੀ, ਇਹ ਹੋ ਗਈਆਂ ਕੁੰਦੀਆਂ, ਇਹ ਹੋ ਗਈਆਂ ਕੁੰਦੀਆਂ ਤੇ ਇਹ ਹੋ ਗਏ ਆਪਣੇ ਪੱਲੇ, ਇਹ ਹੋ ਗਈਆਂ ਬਾਹਾਂ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਸੂਟ ਨਿਕਲਦਾ ਏ ਤੇ ਬਹੁਤ ਹੀ ਵਧੀਆ ਇਹ ਸੂਟ ਬਣਦਾ, ਚਾਹੇ ਆਪਾਂ ਸਟ੍ਰੇਟ ਸਲਵਾਰ ਬਣਾ ਲਓ, ਕਿਉਂਕਿ ਮੇਰੇ ਕਸਟਮਰ ਦੀ ਡਿਮਾਂਡ ਹੈ ਸਟ੍ਰੇਟ ਸਲਵਾਰ ਦੀ, ਤਾਂ ਕਰਕੇ ਅਸੀਂ ਲੱਗੇ ਆ ਸਟ੍ਰੇਟ ਸਲਵਾਰ ਬਣਾਉਣ ਉਹਨਾਂ ਦੀ। ਨਹੀਂ ਤਾਂ ਮਤਲਬ ਪੂਰੀ ਪ੍ਰੋਪਰ ਸਲਵਾਰ ਵੀ ਵਧੀਆ ਬਣਦੀ ਆ। ਤੇ ਬਾਕੀ ਚਲੋ ਹੁਣ ਕਸਟਮਰ ਦੀ ਡਿਮਾਂਡ ਹੈ ਤੇ ਆਪਾਂ ਲੱਗੇ ਆ ਸਟ੍ਰੇਟ ਸਲਵਾਰ ਕਟਿੰਗ ਕਰਨ। ਤੇ ਸਟ੍ਰੇਟ ਸਲਵਾਰ ਵੀ ਮੈਂ ਕਿੱਦਾਂ ਕਟਿੰਗ ਕਰਨ ਲੱਗੀ ਆ ਉਹ ਵੀ ਤੁਸੀਂ ਦੇਖ ਲਓ। ਆਪਾਂ ਨੇ ਹੁਣ ਇਹਦੇ ਵਿੱਚ ਬਾਜੂ ਨਹੀਂ ਕੱਢਣੀ ਹੈਗੀ, ਬਾਜੂ ਵੀ ਕੱਢ ਸਕਦੇ ਆ ਵੈਸੇ, ਇਦਾਂ ਦੀ ਕੋਈ ਗੱਲ ਨਹੀਂ, ਠੀਕ ਆ। ਤੇ ਉਸ ਤੋਂ ਬਾਅਦ ਹੁਣ ਪਹਿਲਾਂ ਆਪਾਂ ਕੱਪੜੇ ਦੀ ਸੈਟਿੰਗ ਕਰ ਲਈਏ ਚੰਗੀ ਤਰ੍ਹਾਂ। ਸਾਢੇ ਬੱਤੀ, ਠੀਕ ਹੈ ਜੀ। ਤੇ ਇਹ ਵੀ ਆਪਾਂ ਨੇ ਸਾਢੇ ਬੱਤੀ ਹੀ ਕੱਢਣਾ। ਤੇ ਆਪਾਂ ਲੱਗੇ ਸਟ੍ਰੇਟ ਸਲਵਾਰ ਬਣਾਉਣ। ਤੇ ਇੱਧਰੋਂ ਰੱਖ ਲਈ ਜੀ ਆਪਾਂ ਨੇ ਲੰਬਾਈ ਸਾਢੇ ਬੱਤੀ, ਠੀਕ ਹੈ। ਤੇ ਇੱਥੋਂ ਮੂਰੀ ਰੱਖਾਂਗੇ ਆਪਾਂ ਨੌ, ਠੀਕ ਹੈ ਜੀ। ਤੇ ਇੱਧਰੋਂ ਰੱਖਾਂਗੇ ਆਪਾਂ ਆਸਣ, ਆਸਣ ਰੱਖੋਗੇ ਦਸ ਤੇ, ਤੇ ਇਹਨੂੰ ਆਪਾਂ ਨੇ ਇਦਾਂ ਮਿਲਾ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ। ਕਟਿੰਗ ਬਹੁਤ ਔਖੀ ਹੁੰਦੀ ਹੈ ਇਹਦੀ, ਕਿਉਂਕਿ ਇਹ ਕਟਰਾਈ ਦਾ ਸੂਟ ਹੈ। ਤੇ ਆਪਾਂ ਨੇ ਕਰ ਲਈ ਜੀ ਸਟ੍ਰੇਟ ਸਲਵਾਰ ਕਟਿੰਗ। ਤੇ ਆਪਾਂ ਉਰੇ ਅੱਧੇ ਇੰਚ ਦੀ ਕਾਟ ਪਹਿਲਾਂ ਹੀ ਪਾ ਲੈਣੀ ਆ, ਠੀਕ ਹੈ ਜੀ। ਇਹ ਕਾਟ ਤੁਸੀਂ ਜ਼ਰੂਰ ਪਾ ਲਿਆ ਕਰੋ, ਕਿਉਂਕਿ ਸਟ੍ਰੇਟ ਸਲਵਾਰ ਦਾ ਜਦੋਂ ਮੂਰੀ ਤੇ ਕੱਪੜਾ ਡਿੱਗਦਾ ਫਿਰ ਉਹ ਚੰਗਾ ਜਿਹਾ ਨਹੀਂ ਲੱਗਦਾ। ਸਟ੍ਰੇਟ ਸਲਵਾਰ ਖੜਮੀ ਜੀ ਸੋਹਣੀ ਲੱਗਦੀ ਹੈ, ਠੀਕ ਹੈ। ਇੱਥੇ ਲਾ ਲਿਆ ਆਪਾਂ ਨੇ ਟੱਕ, ਠੀਕ ਹੈ। ਤੇ ਬਾਕੀ ਚਲੋ ਹੁਣ ਇਹਨੂੰ ਬਾਅਦ ਚ ਸਟਿਚ ਕਰਦੇ ਹਾਂ। ਤੇ ਇਹਦੀ ਆਪਾਂ ਕਟਿੰਗ ਕਰ ਦਈਏ।
ਠੀਕ ਹੈ ਜੀ। ਤੇ ਕੱਪੜਾ ਆ ਗਿਆ ਆਪਣਾ, ਚਾਹੇ ਮੂਹਰੀਆਂ ਨੂੰ ਲਾ ਲਓ ਚਾਹੇ ਗਲਿਆਂ ਨੂੰ ਲਾ ਲਓ, ਠੀਕ ਹੈ। ਤੇ ਉਸ ਤੋਂ ਬਾਅਦ ਲੱਗੇ ਆ ਹੁਣ ਆਪਾਂ ਉਰੇ ਤੋਂ ਬੈਲਟ ਕਟਿੰਗ ਕਰਨ। ਤੇ ਬੈਲਟ ਦੀ ਲੰਬਾਈ ਰੱਖਣੀ ਆਪਾਂ ਨੇ ਸਾਢੇ ਸੱਤ, ਠੀਕ ਹੈ। ਕਸਟਮਰ ਦੀ ਬੈਲਟ ਹੈਗੀ ਹੈ ਜੀ ਚੌਵੀ, ਆਪਾਂ ਕਰਾਂਗੇ ਛੱਬੀ ਦੀ ਕਟਿੰਗ, ਦੋ ਇੰਚ ਵੱਧ, ਠੀਕ ਹੈ ਜੀ। ਹਲੋ ਜੀ, ਬੈਲਟ ਹੋ ਗਈ ਤੇ ਸਲਵਾਰ ਹੋ ਗਈ ਤੇ ਕੱਪੜਾ ਆਪਣਾ ਵਾਧੂ ਹੋ ਗਿਆ। ਤੇ ਆਪਾਂ ਲੱਗੇ ਆ ਜੀ ਹੁਣ ਬਾਹਾਂ ਦੀ ਕਟਿੰਗ ਕਰਨ। ਤੇ ਜਿਹੜਾ ਆਪਣਾ ਕੱਪੜਾ ਬਚ ਗਿਆ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ। ਤੇ ਕਸਟਮਰ ਦੀ ਬਾਂਹ ਦੀ ਲੰਬਾਈ ਹੈਗੀ ਸਾਢੇ ਸੋਲਾਂ, ਆਪਾਂ ਨੇ ਕਰ ਦੇਣੀ ਸਤਾਰਾਂ, ਠੀਕ ਹੈ, ਸਤਾਰਾਂ ਲੈਂਥ ਤੇ ਦੋ ਇੰਚ ਵੱਧ। ਦਸ ਇੰਚ ਆਪਾਂ ਨੇ ਚੌੜਾਈ 'ਚ ਕਟਿੰਗ ਕਰਿਆ, ਠੀਕ ਹੈ। ਤੇ ਆਪਾਂ ਹੁਣ ਲੱਗੇ ਆ ਬਾਂਹ ਦੀ ਕਾਟ ਪਾਉਣ। ਮੂਹਰੀ ਹੈਗੀ ਹੈ ਜੀ ਉਹਨਾਂ ਦੀ ਛੇ, ਠੀਕ ਹੈ, ਤੇ ਆਪਾਂ ਰੱਖਾਂਗੇ ਅੱਠ। ਤੇ ਇਧਰੋਂ ਖੁੱਲੇ ਪਾਸੇ ਵਾਲੀ ਸਾਈਡ, ਆਹ ਖੁੱਲਾ ਪਾਸਾ ਹੈ, ਠੀਕ ਹੈ, ਇਹ ਹੈਗਾ ਬੰਦ ਪਾਸਾ, ਬੰਦ ਪਾਸੇ ਆਪਾਂ ਨੇ ਕੁਛ ਨਹੀਂ ਛੇੜਨਾ। ਤੇ ਇਧਰੋਂ ਰੱਖਾਂਗੇ ਤਿੰਨ ਤੇ ਆਹ ਚੀਜ਼ ਇੱਦਾਂ ਮਿਲਾ ਦੇਣੀ, ਠੀਕ ਹੈ। ਤੇ ਆਹ ਜਿਹੜੀ ਕਾਟ ਪਾਉਣੀ ਹੈ ਇੱਥੋਂ ਇੰਨੀ, ਠੀਕ ਹੈ ਜੀ। ਤੇ ਆਹ ਵਾਲੀ ਕਾਟ ਇੱਦਾਂ, ਇਹ ਹੋ ਗਈ ਜੀ ਬਾਂਹ ਦੀ ਕਾਟ ਆਪਣੀ। ਤੇ ਇਹ ਵਾਧੂ ਕੱਪੜਾ ਹੋ ਗਿਆ, ਬੈਲਟ ਤੇ ਆਪਣੀ ਸਲਵਾਰ, ਠੀਕ ਹੈ, ਇਹ ਵੀ ਵਾਧੂ ਹੋ ਗਿਆ। ਤੇ ਆਪਾਂ ਲੱਗੇ ਹੁਣ ਕਮੀਜ਼ ਦੀਆਂ ਕਾਟਾਂ ਪਾਉਣ, ਤੇ ਉਹ ਵੀ ਤੁਸੀਂ ਦੇਖ ਲਓ। ਇੱਕੀ ਬ੍ਰੈਸਟ ਵਾਲਿਆਂ ਦੀ ਸਾਢੇ ਛੇ ਰੱਖਾਂਗੇ ਤੀਰਾ, ਮੋਢਾ ਰੱਖਾਂਗੇ ਆਪਾਂ ਸਾਢੇ ਸੱਤ ਤੇ ਇੱਧਰ ਨੂੰ ਰੱਖਾਂਗੇ ਛੇ। ਆਹ ਚੀਜ਼ ਆਪਾਂ ਨੇ ਇੱਦਾਂ ਮਿਲਾ ਲੈਣੀ ਆ, ਠੀਕ ਆ। ਤੇ ਸਾਢੇ ਇੱਕੀ ਬ੍ਰੈਸਟ ਆ, ਸਾਢੇ ਦਸ ਇੱਕੀ, ਦੋ ਕੁ ਪੁਆਇੰਟ ਉੱਪਰ ਰੱਖ ਲੈਣਾ ਤੇ ਦੋ ਕੁ ਪੁਆਇੰਟ ਹੋਰ ਉੱਪਰ, ਕਿਉਂਕਿ ਉਹਦੇ ਪਲੇਟ ਪੈ ਜਾਣੀ ਆ। ਤੇ ਨੀਚੇ ਨੂੰ ਸਾਈਡ ਸਿਲਾਈ ਰੱਖਣੀ ਆਪਾਂ ਨੇ ਉਹਨਾਂ ਦੀ ਸੋਲਾਂ, ਅੱਧ ਕਰਨਾ ਅੱਠ ਤੇ, ਠੀਕ ਆ। ਤੇ ਕਮਰ ਰੱਖਣੀ ਆਪਾਂ ਨੇ ਉਹਨਾਂ ਦੀ ਵੀਹ, ਠੀਕ ਹੈ, ਇੱਕ ਇੰਚ ਵੱਧ। ਤੇ ਹਿੱਪ ਰੱਖਣੀ ਆਪਾਂ ਨੇ ਉਹਨਾਂ ਦੀ ਬਾਈ। ਆਹ ਚੀਜ਼ਾਂ ਇਦਾਂ ਮਿਲਾ ਦੇਣੀਆਂ। ਤੇ ਉਸ ਤੋਂ ਬਾਅਦ ਆਪਾਂ ਪਲੇਟ ਰੱਖੂਗੇ ਸਾਢੇ ਬਾਰਾਂ ਤੇ, ਚੜਾਈ ਰੱਖਣੀ ਆ ਸਾਢੇ ਤਿੰਨ ਤੇ ਇੱਧਰ ਨੂੰ ਰੱਖਣਾ ਆਪਾਂ ਨੇ ਢਾਈ, ਇੱਦਾਂ ਇੱਧਰ ਨੂੰ ਰੱਖਣਾ ਦੋ। ਆਹ ਚੀਜ਼ ਆਪਾਂ ਨੇ ਇੱਦਾਂ ਮਿਲਾ ਦੇਣੀ ਤੇ ਨੀਚੇ ਨੂੰ ਰੱਖਣਾ ਹੈ ਸੱਤ। ਆਹ ਚੀਜ਼ ਆਪਾਂ ਨੇ ਇੱਦਾਂ ਸਾਢੇ ਤਿੰਨ, ਠੀਕ ਹੈ ਜੀ। ਤੇ ਜਿਹੜੀ ਆਪਾਂ ਨੇ ਪਾਉਣੀ ਆ ਕਾਟ ਸਾਢੇ ਸੱਤ ਦਾ ਅੱਧ ਸਾਢੇ ਤਿੰਨ, ਤੇ ਆਪਣੀ ਫਿਟਿੰਗ ਦੀ ਲੱਗੀ ਹੋਈ ਆ ਤੇ ਉਰੇ ਤੋਂ ਕਾਟ ਪਾਉਂਦਿਆਂ ਨੇ ਜਾਣਾ ਇੱਦਾਂ, ਠੀਕ ਹੈ। ਫਰੰਟ ਇਹ, ਬੈਕ ਇਹ ਇੱਦਾਂ, ਇੱਕ ਤੇ ਦੋ। ਤੁਸੀਂ ਮਤਲਬ ਜਿਹੜੀ ਕਾਟ ਪਾਉਣੀ ਹੈ ਇੱਦਾਂ ਦੋ ਤੇ ਹੀ ਪਾਉਣੀ ਆ ਇਹ ਵਾਲੀ, ਠੀਕ ਆ। ਆਪਾਂ ਪਾਉਂਦੇ ਆ ਪਹਿਲਾਂ ਫਰੰਟ ਪੱਲੇ ਦੀ ਕਾਟ। ਤੁਸੀਂ ਪੱਲਾ ਚੱਕ ਕੇ ਦੇਖ ਲਿਆ ਕਰੋ। ਇੱਕ ਮੇਰੀ ਭੈਣ ਦੀ ਕਾਲ ਆਈ, ਕਹਿੰਦੀ ਅਸੀਂ ਚਾਰਾਂ ਦੀਆਂ ਹੀ ਕਾਟਾਂ ਪਾਤੀਆਂ, ਤੇ ਚਾਰਾਂ ਦੀਆਂ ਕਾਟਾਂ ਪੈ ਜਾਣ ਤਾਂ ਮੈਂ ਤੁਹਾਨੂੰ ਉਹ ਵੀ ਤਰੀਕਾ ਦੱਸ ਦਨੀ ਆ ਵੀ ਉਹ ਤੁਸੀਂ ਤਰੀਕਾ ਕਿਵੇਂ ਸੈੱਟ ਕਰ ਸਕਦੇ ਉਹਨਾਂ ਦੀ। ਫਿਰ ਮੈਨੂੰ ਕਾਲ ਆਈ, ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਉਹਨਾਂ ਨੂੰ ਨਹੀਂ ਸਮਝ ਲੱਗੀ ਹਨਾ, ਤੇ ਹੁਣ ਮੈਂ ਵੀਡੀਓ 'ਚ ਦੱਸਣ ਲੱਗੀ ਆ। ਪਹਿਲਾਂ ਆਪਾਂ ਫਰੰਟ ਦੀ ਪਾ ਲਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਪਾਉਂਗੇ ਬੈਕ ਦੀ, ਠੀਕ ਹੈ। ਤੇ ਅੱਧੇ ਇੰਚ ਦੀ ਆਪਾਂ ਉਰੇ ਪਾਉਂਗੇ। ਤੇ ਹਾਂਜੀ ਦੋਸਤੋ, ਮੈਂ ਤੁਹਾਨੂੰ ਇੱਕ ਹੋਰ ਟ੍ਰਿਕ ਦੱਸਣ ਲੱਗੀ ਇਹਦੇ ਵਿੱਚ ਵੀਡੀਓ ਦੇ, ਕਿਉਂਕਿ ਨਾ ਮੈਨੂੰ ਹਿਮਾਚਲ ਤੋਂ ਕਾਲ ਆਈ ਸੀਗੀ। ਇਹ ਮੈਂ ਵੀਡੀਓ ਵੈਸੇ ਅਲੱਗ ਤੋਂ ਬਣਾ ਕੇ ਪਾਉਂਗੀ ਤੇ ਤੁਸੀਂ ਉਹ ਦੇਖ ਲਿਓ। ਤੇ ਕਦੇ ਵੀ ਕਿਸੇ ਤੋਂ ਚਾਰਾਂ ਪੱਲਿਆਂ ਦੀ ਕਾਟ ਪੈ ਜਾਂਦੀ ਆ, ਮੰਨ ਲਓ ਫਰੰਟ ਪੱਲੇ ਦੀ ਵੀ ਕਾਟ ਬੈਕ ਦੀ ਵੀ ਨਾਲ ਪੈ ਗਈ ਤੇ ਤੁਸੀਂ ਚਾਰਾਂ ਦੀ ਪਾਤੀ ਹਨਾ, ਤਾਂ ਤੁਸੀਂ ਕੀ ਕਰ ਸਕਦੇ ਆ, ਜਿਵੇਂ ਨਾ ਤੁਸੀਂ ਇੱਕ ਕਾਟ ਕੱਟ ਲੈਣੀ ਆ, ਠੀਕ ਆ, ਐਵੇਂ ਇੰਨੀ ਕੁ ਕਾਟ ਕੱਟ ਲੈਣੀ ਆ ਵੀ ਹਾਂ ਅਸੀਂ ਇੰਨਾ ਕੁ ਜੋੜ ਪਾਉਣਾ ਬੈਕ ਤੇ, ਤੇ ਤੁਸੀਂ ਬੈਕ ਦੇ ਨਾਲ ਇਹਨੂੰ ਅਟੈਚ ਕਰ ਲੈਣਾ। ਜਿਵੇਂ ਮੰਨ ਲਓ ਪਿੱਛੇ ਤੋਂ ਡੂੰਘਾਈ ਵਾਲੀ ਪੈ ਗਈ ਤੁਹਾਤੋਂ, ਐਦਾਂ ਅਟੈਚ ਕਰ ਲੈਣਾ, ਠੀਕ ਹੈ। ਇਹਨੂੰ ਨਾਲ ਨਾਲ ਅਟੈਚ ਕਰਕੇ ਬਰੀਕ ਬਰੀਕ ਸਿਲਾਈ ਮਾਰ ਕੇ ਤੇ ਉਹਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਦੱਬ ਐਨ ਬਿਲਕੁਲ ਪਤਾ ਨਾ ਲੱਗੇ ਵੀ ਹਾਂ ਤੁਸੀਂ ਜੋੜ ਪਾਇਆ। ਇਹ ਚੀਜ਼ ਵੀ ਤੁਸੀਂ ਕਰ ਸਕਦੇ ਆ, ਠੀਕ ਹੈ। ਤੇ ਬਾਕੀ ਤੁਸੀਂ ਸਾਰੀ ਵੀਡੀਓ ਦੇਖ ਲਿਓ, ਉਹ ਵੀਡੀਓ ਵੀ ਮੈਂ ਜ਼ਰੂਰ ਪਾ ਦੂੰਗੀ ਤੁਹਾਨੂੰ, ਤੇ ਅਲੱਗ ਤੋਂ ਅਸੀਂ ਵੀਡੀਓ ਬਣਾਈ ਆ ਇਹ ਚੀਜ਼ ਦੀ, ਤੇ ਤੁਸੀਂ ਉਹ ਨਾਲ ਇਦਾਂ ਅਟੈਚ ਕਰ ਸਕਦੇ ਆ। ਤੇ ਮੈਂ ਤੁਹਾਨੂੰ ਨਾਰਮਲੀ ਮੋਟਾ-ਮੋਟਾ ਦੱਸਿਆ, ਠੀਕ ਆ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।